ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਲਸਿਲਾਵਾਰ ਜੋ ਆਪ ਵਿਚਾਰ ਸਰਵਣ ਕਰ ਰਹੇ ਹੋ ਦੋ ਤਿੰਨ ਦਿਨਾਂ ਤੋਂ, ਉਹ ਵਿਚਾਰ ਹੈ ਸੱਚਖੰਡ ਦੀ। ਮਨੁੱਖ ਦੀ ਜ਼ਿੰਦਗੀ ਦਾ ਮੁੱਦਾ ਹੈ ਸੱਚ ਤੱਕ ਪਹੁੰਚਣਾ। ਮਨੁੱਖ ਇਸ ਮਨੁੱਖ ਜਨਮ ਵਿੱਚ ਜਿਹੜਾ ਆਇਆ ਹੈ, ਇਹ ਸੱਚ ਤੱਕ ਪਹੁੰਚਣ ਦਾ ਇੱਕ ਵਸੀਲਾ ਹੈ, ਇੱਕ ਉਪਰਾਲਾ ਹੈ, ਇੱਕ ਮੌਕਾ ਹੈ। ਇਸ ਮੌਕੇ ਤੋਂ, ਇਸ ਵਸੀਲੇ ਤੋਂ ਲਾਭ ਉਠਾਉਣਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਜਿਹੜੀ ਆਦਿ ਬਾਣੀ ਹੈ ਜਪਜੀ, ਇਹ ਪੌੜੀਆਂ ਦੀ ਬਾਣੀ ਹੈ, ਪੌੜੀਆਂ ਜ਼ੀਨਾ। ਔਰ ਇਤਨੀ ਗੱਲ ਸਪਸ਼ਟ ਹੈ, ਪੌੜੀ ਬਣਾਈ ਜਾਂਦੀ ਹੈ ਉੱਪਰ ਚੜ੍ਹਨ ਵਾਸਤੇ। ਤੋ ਅਠੱਤੀ ਪੌੜੀਆਂ ਨੇ ਜਪਜੀ ਸਾਹਿਬ ਦੇ ਤੇ ਦੋ ਸ਼ਲੋਕ ਨੇ। ਇੱਕ ਪਹਿਲਾ ਸ਼ਲੋਕ ਹੈ ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ, ਇਹ ਸ਼ਲੋਕ ਹੈ। ਇੱਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਵੀ ਸ਼ਲੋਕ ਹੈ। ਇਹਨਾਂ ਦੋ ਸ਼ਲੋਕਾਂ ਦੇ ਵਿਚਕਾਰ ਅਠੱਤੀ ਪੌੜੀਆਂ ਨੇ ਔਰ ਇਹ ਪੌੜੀਆਂ ਇਸ ਵਾਸਤੇ ਨੇ ਕਿ ਮਨੁੱਖ ਸੱਚ ਤੱਕ ਪਹੁੰਚ ਸਕੇ। ਪੌੜੀ ਦਾ ਮਤਲਬ ਹੈ ਚੜ੍ਹਨਾ। ਤੇ ਮੈਂ ਅਰਜ਼ ਕੱਲ੍ਹ ਕੀਤੀ ਸੀ ਕਿ ਪਰਮਾਤਮਾ ਦਾ ਮਾਰਗ, ਗੁਰੂ ਦਾ ਮਾਰਗ, ਗੁਰੂ ਦਾ ਪੰਥ ਮੈਦਾਨੀ ਰਸਤਾ ਨਹੀਂ, ਜ਼ਮੀਨੀ ਰਸਤਾ ਨਹੀਂ ਹੈ, ਇਹ ਪਹਾੜੀ ਰਸਤਾ ਹੈ, ਇਹ ਚੜ੍ਹਨਾ ਪੈਣਾ। ਤੇ ਜਿਸ ਤਰ੍ਹਾਂ ਪਾਣੀ ਨਿਵਾਣ ਦੀ ਤਰਫ ਆਪਣੇ ਆਪ ਜਾਂਦਾ ਹੈ, ਇਸ ਤਰ੍ਹਾਂ ਜ਼ਿੰਦਗੀ ਨਿਵਾਣ ਦੀ ਤਰਫ ਆਪਣੇ ਆਪ ਜਾਂਦੀ ਹੈ, ਸੁਰਤ ਨਿਵਾਣ ਦੀ ਤਰਫ ਆਪਣੇ ਆਪ ਜਾਂਦੀ ਹੈ। ਇਹ ਉੱਪਰ ਚੜ੍ਹ ਸਕੇ ਕੁਝ ਸਹਾਰੇ ਚਾਹੀਦੇ ਨੇ, ਕੁਝ ਆਸਰੇ ਚਾਹੀਦੇ ਨੇ। ਸਤਸੰਗ ਆਸਰਾ ਹੈ, ਕਥਾ ਕੀਰਤਨ ਆਸਰਾ ਹੈ, ਗੁਰੂ ਦੀ ਟੇਕ, ਗੁਰੂ ਦਾ ਭਰੋਸਾ, ਗੁਰੂ ਦੀ ਸਿਦਕ ਔਰ ਗੁਰਦੁਆਰੇ ਆਣਾ ਇੱਕ ਬਹੁਤ ਵੱਡਾ ਆਸਰਾ ਹੈ ਸੁਰਤ ਨੂੰ ਸੱਚਖੰਡ ਤੱਕ ਲੈ ਜਾਣ ਦਾ। ਕਿਸੇ ਦੀ ਸੁਰਤ ਉੱਪਰ ਚੜ੍ਹਨੀ ਸ਼ੁਰੂ ਹੋ ਗਈ ਹੈ, ਪਹਿਚਾਣ ਕੀ ਹੋਵੇਗੀ? ਬਾਹਰੋਂ ਕੁਛ ਨਹੀਂ ਪਹਿਚਾਣ ਹੋਵੇਗੀ, ਇਤਨੀ ਮੈਂ ਅਰਜ਼ ਕਰ ਦਿਆਂ, ਅੰਦਰੋਂ ਹੀ ਕੁਛ ਪਹਿਚਾਣ ਹੋਵੇਗੀ। ਤੁਸੀਂ ਬਾਹਰੋਂ ਨਹੀਂ ਅੰਦਾਜ਼ਾ ਲਗਾ ਸਕਦੇ ਇਹ ਬੰਦਾ ਕਿੱਥੇ ਪਹੁੰਚਿਆ।
ਹਾਂ, ਉਹਦੀ ਕੁਝ ਰਹਿਣੀ ਬਹਿਣੀ ਕਹਿਣੀ, ਇਸ ਤੋਂ ਥੋੜੇ ਜਿਹਾ ਕੁਝ ਆਸਾਰ ਜ਼ਰੂਰ ਪ੍ਰਗਟ ਹੋਣਗੇ, ਲੇਕਿਨ ਫਿਰ ਵੀ ਬਹੁਤਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਕਿ ਇਹਦੀ ਸੁਰਤ ਕਿੱਥੇ ਹੈ। ਕਈ ਦਫਾ ਰਹਿਣੀ ਵੀ ਚੰਗੀ ਆਉਂਦੀ ਹੈ, ਕਹਿਣੀ ਵੀ ਚੰਗੀ ਆਉਂਦੀ ਹੈ, ਸੁਰਤ ਕਿਧਰੇ ਵੀ ਨਹੀਂ, ਐਸਾ ਵੀ ਹੈ। ਔਰ ਅਕਸਰ ਕਈ ਦਫਾ ਐਸਾ ਦੇਖਣ ਨੂੰ ਮਿਲਦਾ ਹੈ ਤੇ ਭਰਮ ਭੁਲੇਖਾ ਪੈ ਜਾਂਦਾ ਇੱਥੋਂ। ਸਾਹਿਬ ਕਹਿੰਦੇ ਨੇ ਜਿਹੜਾ ਮਨੁੱਖ ਚੱਲ ਰਿਹਾ ਹੈ, ਤੇ ਹੁਣ ਚੱਲਣ ਦਾ ਕੀ ਮਤਲਬ ਹੈ, ਕੀ ਚੱਲਣਾ ਹੈ, ਕਿਸ ਤਰ੍ਹਾਂ ਚੱਲਣਾ ਹੈ? ਤਾਂ ਮੈਂ ਅਰਜ਼ ਕੀਤੀ ਸੀ ਜਪ ਚੱਲਣਾ ਹੈ, ਜਾਪ ਕਰਨਾ ਚੱਲਣਾ ਹੈ, ਬਸ ਇਹੀ ਚੱਲਣਾ ਹੈ, ਹੋਰ ਕੁਝ ਨਹੀਂ। ਜ਼ਬਾਨ ਚਲਾਣੀ ਹੈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਸ ਵਿੱਚ ਧਿਆਨ ਜੋੜਨਾ ਹੈ। ਜੋ ਐਸਾ ਕਰਦਾ ਹੈ ਉਹ ਚੱਲ।